ਇੱਕ ਜਦੋਂ ਆਪਾਂ ਆਪਣੇ ਪਿੰਡਾਂ ਥਾਵਾਂ ਦੇ ਵਿੱਚ ਨਿਗਾਹ ਮਾਰਦੇ ਹਾਂ, ਹਰ ਇਲਾਕੇ ਦੇ ਵਿੱਚ, ਹਰ ਖੇਤਰ ਦੇ ਵਿੱਚ ਤੇ ਕਈ ਪਿੰਡਾਂ ਦੇ ਵਿੱਚ ਕੁਝ ਕੁ ਜਿਹੜੀਆਂ ਨੇ ਜੀ ਧਾਰਮਿਕ ਆਸਥਾ ਵਾਲੀਆਂ ਜਗ੍ਹਾ ਹੁੰਦੀਆਂ ਨੇ, ਉਹਨੂੰ ਲੋਕ ਜਿਹੜੇ ਆ ਜੀ ਉਹ ਵੱਖ-ਵੱਖ ਢੰਗ ਦੇ ਨਾਲ ਉਹਨਾਂ ਜਗ੍ਹਾ ਦੀ ਮਾਨਤਾ ਕਰਦੇ ਨੇ ਜਾਂ ਫਿਰ ਪੂਜਦੇ ਨੇ। ਕੁਝ ਕੁ ਜਗ੍ਹਾ ਦੀ ਮੰਨਤ ਇਹ ਹੁੰਦੀ ਆ ਕਿ ਭਾਈ ਹਿੰਦੂ ਦੇਵੀ ਦੇਵਤਿਆਂ ਦੇ ਨਾਲ ਸੰਬੰਧਿਤ ਨੇ, ਕੋਈ ਮੁਸਲਮ ਦੇਵੀ ਦੇਵਤਿਆਂ ਦੇ ਨਾਲ ਸੰਬੰਧਿਤ ਨੇ, ਕੋਈ ਫਿਰ ਕਹਿ ਲਓ ਵੀ 100 ਸਾਲ ਪਹਿਲਾਂ ਉਹਨਾਂ ਦਾ ਕੋਈ ਬਜ਼ੁਰਗ ਹੋਇਆ ਸੀ ਜਿਹੜਾ ਬੜਾ ਕਰਨੀ ਵਾਲਾ ਸੀ, ਕੋਈ 150 ਸਾਲ, 200 ਸਾਲ ਪਹਿਲਾਂ ਹੋਇਆ ਸੀ, ਕੋਈ ਫਲਾਣੇ ਟਾਈਮ 'ਚ ਹੋਇਆ ਸੀ ਤੇ ਕੋਈ ਫਲਾਣੇ ਟਾਈਮ 'ਚ ਹੋਇਆ ਸੀ। ਉਹਦੇ ਲਈ ਕੋਈ ਮੰਦਰ ਬਣਾ ਲੈਂਦਾ, ਕੋਈ ਮਜ਼ਾਰ ਬਣਾ ਕੇ ਉਹਦੀ ਪੂਜਾ ਕਰਨ ਲੱਗ ਜਾਂਦਾ। ਤੇ ਫਿਰ ਇੱਕ ਵਰਤਾਰਾ ਇਹ ਵੀ ਰਿਹਾ ਵੀ ਉਸ ਜਗ੍ਹਾ ਦੇ ਉੱਪਰ ਜੇ ਬਹੁਤੀ ਜਿਹੜੀ ਮਨੌਤ ਵਾਲੇ ਬੰਦੇ ਜਿਹੜੇ ਨੇ ਜੀ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਨੇ, ਤੇ ਫਿਰ ਹੌਲੀ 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 ਕਿਉਂਕਿ ਉਹਨਾਂ ਨੂੰ ਆਪਣਾ ਢੰਗ ਜਿਹੜਾ ਆ ਰੱਬ ਦੀ ਪੂਜਾ ਵਾਲਾ ਉਹ ਚੰਗਾ ਲੱਗਦਾ, ਉਹ ਫਿਰ ਉਹਨੂੰ ਉਸ ਪਾਸੇ ਨੂੰ ਲੈ ਜਾਂਦੇ ਨੇ। ਜਿਵੇਂ ਪਾਕਿਸਤਾਨ ਦੇ ਕਈ ਥਾਂ ਨੇ ਜਿੱਥੇ ਕਿ ਕਹਿ ਲਓ ਕਿ ਬਾਬਾ ਨਾਨਕ ਸਾਹਿਬ ਦੀ ਇਹ ਜਗ੍ਹਾ ਹੈ, ਹਾਲਾਂਕਿ ਉਹਨਾਂ ਨੇ ਜਿਹੜੀ ਕਹਿ ਲਓ ਕਿ ਮੂਰਤੀ ਪੂਜਾ ਜਾਂ ਫਿਰ ਜਿਹੜੀ ਮਜ਼ਾਰਾਂ ਦੇ ਉੱਪਰ ਜਿਹੜੇ ਮੱਥੇ ਟੇਕਣੇ ਮਨ੍ਹਾ ਕੀਤਾ। ਉਧਰ ਪਾਸੇ ਮੁਸਲਿਮ ਕੰਟਰੀਜ਼ ਦੇ ਵਿੱਚ ਬਾਬਾ ਨਾਨਕ ਦੀਆਂ ਮਜ਼ਾਰਾਂ ਵੀ ਬਣਾਈਆਂ ਹੋਈਆਂ ਨੇ ਤੇ ਕਈ ਹਿੰਦੂ ਬਹੁਤਾਤ ਵਾਲੇ ਇਲਾਕਿਆਂ ਦੇ ਵਿੱਚ ਬਾਬਾ ਨਾਨਕ ਦੀਆਂ ਘਰਾਂ ਦੇ ਵਿੱਚ ਮੂਰਤੀਆਂ ਵੀ ਰੱਖੀਆਂ ਹੋਈਆਂ ਨੇ। ਗੱਲ ਕੀ ਕਿ ਉਹ ਆਪਣੀ ਸਹੂਲਤ ਮੁਤਾਬਕ ਢਾਲ ਲੈਂਦੇ ਨੇ। ਪੰਜਾਬ ਦੇ ਬਹੁਤ ਸਾਰੇ ਹਿੱਸੇ ਇਹੋ ਜਿਹੇ ਨੇ ਜਿੱਥੇ ਉਹਨਾਂ ਨੇ ਆਪਣੇ ਕਿਸੇ ਬਜ਼ੁਰਗ ਦੀ ਮਨੌਤ ਕਰਨ ਦੇ ਲਈ ਗੁਰੂ ਗ੍ਰੰਥ ਸਾਹਿਬ ਦੇ ਸਹਾਰਾ ਲੈਣਾ ਸ਼ੁਰੂ ਕਰ ਦਿੱਤਾ। ਹੌਲੀ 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 ਜਿਹੜੀ ਹੈ ਜੀ ਉਹ ਗਾਹਕੀ ਵਧਣ ਲੱਗ ਪਈ। ਹੁਣ ਸਾਡੇ ਕਾਲਾ ਸੰਘਿਆਂ ਉੱਥੇ ਇੱਕ ਗੁਰਦੁਆਰਾ ਸਾਹਿਬ ਹੈ ਜੀ ਬਾਬਾ ਕਾਹਨ ਦਾਸ ਦਾ, ਉੱਥੇ ਨਾਲ ਸਾਈਡ ਦੇ ਉੱਪਰ ਸ਼ਰਾਬ ਵੀ ਚੜ੍ਹਦੀ ਆ। ਜੇ ਆਪਾਂ ਧਾਰਮਿਕ ਤੌਰ ਤੇ ਦੇਖੀਏ ਤੇ it is ਕਿਤੇ ਵੀ ਫਿੱਟ ਨਹੀਂ ਹੁੰਦੀ ਉਹ ਚੀਜ਼। ਉਧਰਲੇ ਪਾਸੇ ਨੂੰ ਐਸਜੀਪੀਸੀ ਨੇ ਕਦੋਂ ਮੂੰਹ ਕਰਨਾ? ਨਹੀਂ ਕਰਨਾ, ਕਿਉਂਕਿ ਉਸ ਇਲਾਕੇ ਦੇ ਵਿੱਚ ਇੱਕ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਜੀ ਉਹਨਾਂ ਨੂੰ ਇਸ ਚੀਜ਼ ਦੇ ਵਿੱਚ ਆਸਥਾ ਹੈ। ਜੇ ਸਰਕਾਰ ਵਿੱਚ ਦਖਲ ਦਊਗੀ ਤਾਂ ਉਹਨਾਂ ਦੀਆਂ ਵੋਟਾਂ ਘਟਣਗੀਆਂ, ਕਿਉਂਕਿ ਐਸਜੀਪੀਸੀ ਤੇ ਅਕਾਲੀ ਦਲ ਉਹ ਵੀ ਇਸੇ ਰਾਹ ਦੇ ਪੰਧੀ ਨੇ। ਜੇ ਕਿਤੇ ਉਹ ਦੇਖਣਗੇ, ਉਹ ਨਹੀਂ ਚਾਹੁਣਗੇ ਕਿ ਸਾਡੀਆਂ ਵੋਟਾਂ ਘਟਣ।
ਪਿਛਲੇ ਦਿਨ ਜਿਹੜੀ ਸਰੂਪਾਂ ਦੇ ਬਾਬਤ ਜਿਹੜਾ ਰਾਜਾ ਸਾਹਿਬ ਨਾਭ ਕਮਲ ਤੇ ਗੁਰਦੁਆਰਾ ਸਾਹਿਬਾਨ ਹੈ, ਅਸਲ ਜਗ੍ਹਾ ਹੁਣ ਉਹ ਗੁਰਦੁਆਰਾ ਬਣ ਗਿਆ, ਬਹੁਤ ਵੱਡਾ ਗੁਰਦੁਆਰਾ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਉਹਨੂੰ ਮੰਨਦੇ ਨੇ, ਉਸ ਇਲਾਕੇ ਦੇ ਲੋਕ। ਬਾਕੀ ਏਰੀਆਜ਼ ਦੇ ਵਿੱਚ ਸ਼ਾਇਦ ਨਹੀਂ ਪਤਾ, ਸਾਨੂੰ ਨਹੀਂ ਸੀ ਪਤਾ ਵੀ ਉੱਥੇ ਕੋਈ ਇਸ ਤਰ੍ਹਾਂ ਦੀ ਜਗ੍ਹਾ ਹੈਗੀ। ਹੁਣ ਜਦੋਂ ਪੰਜਾਬ ਸਰਕਾਰ ਨੇ ਇਹ ਗੱਲ ਕਹੀ ਆ ਕਿ ਭਾਈ ਉੱਥੋਂ ਆਹ ਸਰੂਪ ਜਿਹੜੇ ਆ ਮਿਲੇ ਆ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ ਆ, ਉਸ ਨੂੰ ਲੈ ਕੇ ਸਰਕਾਰ ਦੀ ਆਲੋਚਨਾ ਸ਼ੁਰੂ ਹੋ ਗਈ। ਤੇ ਦੂਜੇ ਪਾਸੇ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਵੀ ਉੱਥੇ ਪਹੁੰਚ ਗਏ, SGPC ਦੇ ਪ੍ਰਧਾਨ ਸਾਹਿਬ ਵੀ ਉੱਥੇ ਪਹੁੰਚ ਗਏ ਤੇ ਉੱਥੇ ਜਾ ਕੇ ਜੀ ਤੇ ਇੱਕ ਸਟੈਂਡ ਲੈ ਲਿਆ। ਚਲੋ ਵਧੀਆ ਗੱਲ ਆ, ਭਾਵੇਂ ਕਿ ਇਸ ਸਾਰੇ ਕਾਸੇ ਦੇ ਪਿੱਛੇ ਸਿਆਸੀ ਤੌਰ ਤੇ ਹੋਣ ਵਾਲਾ ਨੁਕਸਾਨ ਮੁੱਖ ਕਾਰਨ ਹੈ, ਪਰੰਤੂ ਹੁਣ ਜਿਹੜੇ ਫਰਮਾਨ, ਜਿਹੜੀਆਂ ਮਰਿਆਦਾਵਾਂ, ਜਿਹੜੀਆਂ ਪਰੰਪਰਾਵਾਂ, ਜਿਹੜੇ ਰੂਲ ਇਹਨਾਂ ਵੱਲੋਂ ਸੈੱਟ ਕੀਤੇ ਗਏ ਨੇ ਕਿ ਇਹਨਾਂ ਇਹਨਾਂ ਜਗ੍ਹਾ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਦੀ ਬੀੜ ਨਹੀਂ ਜਾ ਸਕਦੀ, ਤਾਬਿਆ ਨਹੀਂ ਜਾ ਸਕਦੀ, ਉਹ ਕਾਨੂੰਨ ਕਿੱਥੇ ਗਏ? ਉਹਨਾਂ ਕਾਨੂੰਨਾਂ ਦਾ ਕੀ ਹੋਵੇਗਾ? ਸਹੀ ਗਲਤ ਤਾਂ ਬਾਅਦ ਦੀ ਗੱਲ ਆ ਨਾ। ਮੇਰਾ ਇਹ ਗੱਲ ਕਰਨ ਦਾ ਮਕਸਦ ਸਿਰਫ ਇਹੀ ਆ, ਧਰਮ ਤੇ ਰਾਜਨੀਤੀ, ਕਿ ਜਿਹੜਾ ਇੱਕ ਇਹ ਅਡੰਬਰ ਰਚਦੇ ਨੇ ਕਿ ਧਰਮ ਤੇ ਰਾਜਨੀਤੀ ਨੂੰ ਵੱਖ ਕੀਤਾ ਜਾ ਹੀ ਨਹੀਂ ਸਕਦਾ, ਉਹਦੇ ਵਿੱਚ ਇਸ ਕਰਕੇ ਨਹੀਂ ਵੀ ਧਰਮੀ ਆ ਇਸ ਕਰਕੇ ਹੀ ਕਹਿੰਦੇ ਨੇ, ਨਹੀਂ, ਰਾਜਨੀਤਿਕ ਹੈ। ਔਰ ਇਹਨਾਂ ਦੀ ਰਾਜਨੀਤੀ ਨੇ ਧਰਮ ਦਾ ਹਮੇਸ਼ਾ ਹੀ ਨੁਕਸਾਨ ਕੀਤਾ, ਮਜ਼ਾਕ ਉਡਾਇਆ, ਔਰ ਅੱਜ ਦੀ ਤਰੀਕ ਦੇ ਵਿੱਚ ਵੀ ਇਹ ਕੁਝ ਕਰ ਰਹੇ ਨੇ। ਬਹੁਤੇ ਲੋਕ ਜਿਹੜੇ ਨੇ ਜੀ ਉਹ ਇਸ ਕਰਕੇ ਕਹਿੰਦੇ ਵੀ ਛੱਡੋ ਪਰਾਂ, ਕੀ ਬੋਲਣਾ, ਇਹਨਾਂ ਦੀ ਸਿਹਤ ਤੇ ਕਿਹੜਾ ਅਸਰ ਹੋਣਾ, ਕਿਉਂਕਿ ਇਹਨਾਂ ਦੇ ਕੋਲ ਪਾਵਰ ਆ, ਕਿਸੇ ਦੇ ਕਹੇ ਦਾ ਇਹਨਾਂ ਦੇ ਉੱਪਰ ਕੋਈ ਅਸਰ ਪੈਣਾ ਨਹੀਂ। ਹੁਣ ਉਹ ਧਿਰਾਂ ਜਿਹੜੀਆਂ ਉੱਥੋਂ ਪਹਿਲਾਂ ਪਾਵਰ ਦੇ ਵਿੱਚ ਸੀ ਪਰ ਅੱਜ ਪਾਵਰ ਦੇ ਵਿੱਚ ਨਹੀਂ ਹੈ, ਉਹ ਬਿਨਾਂ ਸ਼ੱਕ ਆਲੋਚਨਾ ਕਰ ਰਹੀਆਂ, ਪਰ ਜਦੋਂ ਕੱਲ੍ਹ ਨੂੰ ਉਹ ਪਾਵਰ ਦੇ ਵਿੱਚ ਚਲੇ ਗਈਆਂ ਤੇ ਸਟਾਂਸ ਉਹਨਾਂ ਨੇ ਵੀ ਸੇਮ ਹੀ ਲੈਣਾ, ਕਿਉਂਕਿ ਲੜਾਈ ਸਿਰਫ ਸਿਆਸਤ ਦੀ ਹੈ, ਜਿਹੜੀ ਧਰਮ ਦੀ ਲੜਾਈ ਬਣਾ ਕੇ ਪੇਸ਼ ਕੀਤੀ ਜਾ ਰਹੀ ਹੈ।
ਔਰ ਇਸ ਕਰਕੇ ਮੇਰਾ ਮੰਨਣਾ ਇਹ ਵੀ ਆ ਕਿ ਧਰਮ ਹਰ ਬੰਦੇ ਦਾ ਇੰਡੀਵਿਜੂਅਲ ਮਾਮਲਾ, it is between their God, ਉਹਦੇ ਆਪਸ ਵਿੱਚ ਵਿਚਾਲੇ। ਜੇ ਰੱਬ ਹੈ ਹੀ ਇੱਕ, ਉਹਨੇ ਕਿਸ ਢੰਗ ਦੇ ਨਾਲ ਉਸ ਨੂੰ ਮਨਾਉਣਾ, ਕਿਸ ਢੰਗ ਦੇ ਨਾਲ ਉਹਦੀ ਪੂਜਾ ਕਰਨੀ ਹੈ, ਕਿਸ ਢੰਗ ਦੇ ਨਾਲ ਉਹਦੇ ਨਾਲ ਨੈਗੋਸ਼ੀਏਟ ਕਰਨਾ, ਇਹ ਤਾਂ ਭਾਈ ਉਹਦੀ ਸਿਰਦਰਦੀ ਆ। ਇਹ ਧਰਮਾਂ ਵਾਲੇ ਜਿਹੜੇ ਨੇ ਵਿਧੀਆਂ ਵੱਖ-ਵੱਖ ਦੱਸਦੇ ਨੇ ਕਿ ਤੁਸੀਂ ਇਸ ਤਰੀਕੇ ਨਾਲ ਕਰੋਗੇ ਤਾਂ ਵਧੀਆ, ਜੇ ਇਸ ਤਰੀਕੇ ਨਾਲ ਕਰੋਗੇ ਤਾਂ ਵਧੀਆ। ਹਰ ਇੱਕ ਨੂੰ ਆਪਣਾ ਤਰੀਕਾ ਵਧੀਆ ਲੱਗਦਾ। ਤੇ ਜੇ ਆਪਾਂ ਰੱਬ ਦੀ ਗੱਲ ਕਰੀਏ, ਰੱਬ ਤਾਂ ਸ਼ਾਇਦ ਉਹਨਾਂ ਦੀ ਵੀ ਮਦਦ ਕਰਦਾ ਜਿਹੜੇ ਉਹਨੂੰ ਮੰਨਦੇ ਹੀ ਨਹੀਂ, ਜਿਹੜੀ ਉਹਦੀ ਹੋਂਦ ਨੂੰ ਨਹੀਂ ਮੰਨਦੇ। ਕੁਦਰਤ ਆ ਨਾ। ਸੋ ਇਸ ਕਰਕੇ ਇਹਨਾਂ ਧਰਮੀ ਲੋਕਾਂ ਦੇ ਮਗਰ ਲੱਗ ਕੇ ਇਨਸਾਨੀਅਤ ਨੂੰ ਪਾਸੇ ਕਰਨਾ ਇਹ ਸਭ ਤੋਂ ਵੱਡਾ ਕੰਵਲ ਹੋ ਸਕਦਾ, ਜਿਹੜਾ ਕੰਵਲ ਕੁੱਟਣ ਦੇ ਵਿੱਚ ਸਾਡੇ ਲੋਕ ਬਹੁਤ ਮਾਹਰ ਨੇ।